ਨਾਲੋਂ ਵੀ ਤੇ ਹੜ੍ਹਾਂ ਨਾਲੋਂ ਵੀ ਵੱਡਾ ਬਣਦਾ ਜਾ ਰਿਹਾ। ਕਤਲੇ ਗਾਰਤ ਸ਼ਰੇਆਮ ਪੂਰਾ ਹੜ੍ਹ ਵਰ ਵਗ ਰਿਹਾ। ਇਹ ਮੂਸੇ ਵਾਲੇ ਤੋਂ ਲੈ ਕੇ ਨੰਗਲ ਅੰਬੀਆਂ ਤੋਂ ਲੈ ਕੇ ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਹ ਚਾਹੇ ਕੋਈ ਵੀਹ ਰੁਪਏ ਵਾਲਾ ਵਪਾਰੀ ਹੋਵੇ, ਤੁਹਾਨੂੰ ਪਤਾ ਜਦੋਂ ਮੈਂ ਅੰਤਮ ਸੰਸਕਾਰ ਤੇ ਗਿਆ ਵੀਹ ਰੁਪਏ ਵਾਲੇ ਹਬੋਰ ਵਾਲੇ ਉੱਪਰ, ਉਹਦਾ ਭਰਾ ਕਹਿੰਦਾ ਕਹਿੰਦਾ ਮੈਂ ਸਾਰੇ ਭਾਜੀ, ਮੈਂ ਕਿਹਾ ਗੱਲ ਕੀ ਸੀ? ਕਹਿੰਦਾ ਮੈਂ ਸਾਰੇ ਗੈਂਗਸਟਰ ਮੈਨੇਜ ਕਰ ਲਏ ਭਾਜੀ, ਜਿਹੜਾ ਪੈਸੇ ਮੰਗਦਾ ਸੀ ਮੈਂ ਉਹਨੂੰ ਦੇ ਆਉਂਦਾ ਸੀ। ਮੈਂ ਕਿਹਾ ਫੇਰ? ਕਹਿੰਦਾ ਸਾਨੂੰ ਕਹਾਣੀ ਨਹੀਂ ਪਤਾ ਲੱਗੀ ਇਹ ਹੋਇਆ ਕੀ। ਫੇਰ ਦੱਸਿਆ ਵੀ ਕਿਸੇ ਦਾ ਫੋਨ ਆਇਆ ਸੀ, ਉਹ ਕਹਿੰਦਾ ਮੈਂ ਫਲਾਨਾ ਬੋਲਦਾ। ਇਹ ਕਹਿੰਦਾ ਕੌਣ? ਮੈਂ ਜਾਣਦਾ ਨਹੀਂ ਜੀ। ਆਪਾਂ ਕਹਿ ਹੀ ਦਿੰਦੇ, ਮੈਂ ਤੁਹਾਨੂੰ ਕਹਾਂ ਮੈਂ ਵੜਿੰਗ ਬੋਲਦਾ, ਤੁਸੀਂ ਕਹੋਗੇ ਪਹਿਲਾਂ ਤਾਂ ਕਦੇ ਵੜਿੰਗ ਦਾ ਫੋਨ ਆਇਆ ਨਹੀਂ, ਕੌਣ? ਤੁਸੀਂ ਕਹੋਗੇ ਕਿਹੜਾ ਵੜਿੰਗ ਬਈ? ਇੰਨੇ ਚ ਹੀ ਮਾਰਤਾ। ਆਪਣੇ ਸਰਪੰਚ ਦਾ ਇਹਨਾਂ ਨਾਲ ਕੋਈ ਰੌਲਾ ਨਹੀਂ, ਰੱਪਾ ਨਹੀਂ। ਆਪਣੇ ਸਰਪੰਚ ਨੇ ਇਹ ਗੱਲ ਕਹਿਤੀ। ਮੈਂ ਹੁਣ ਜਿਹੜਾ ਮਸਲਾ ਸੁਣਿਆ ਕੋਈ ਆਪਸ ਵਿੱਚ ਪਿੰਡ 'ਚ ਜ਼ਮੀਨ ਦਾ, ਆਪਣਾ ਸਰਪੰਚ ਜਾ ਕੇ ਇਹ ਗੱਲ ਕਿਹਾ ਆ ਵੀ ਭਾਈ ਸਾਡਾ ਉਹਦੀ ਮਾਂ ਨੂੰ ਕਿਹਾ ਆ ਵੀ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਅਸੀਂ ਜੇ ਤੁਹਾਨੂੰ ਲੱਗਦਾ ਵੀ ਹੈ ਤੇ ਸਾਡਾ ਕੋਈ ਦਖਲ।
ਟਰੈਕਟਰ ਮੰਗ ਕੇ ਲਗਾਇਆ। ਹਿੱਲੋ ਨਾ ਭਾਜੀ, ਹਿੱਲੋ ਨਾ, ਹਿੱਲੋ।
ਇਸ ਦੇ ਬਾਵਜੂਦ ਵੀ ਟਰੈਕਟਰ ਤੇ ਹੜ੍ਹਾਂ ਵਾਲਿਆਂ ਦੀ ਸੇਵਾ ਕਰਦਿਆਂ ਨੂੰ ਛੇ ਗੋਲੀਆਂ ਮਾਰਤੀਆਂ। ਇਹ ਹਾਲਾਤ ਜਦੋਂ ਮਾੜੀ ਸਰਕਾਰ ਹੋਵੇ ਨਾ, ਜਦੋਂ ਮੁੱਖ ਮੰਤਰੀ ਕਮਜ਼ੋਰ ਹੋਵੇ ਤੇ ਮਾੜੀ ਹੋਵੇ ਸਰਕਾਰ ਤੇ ਪੰਜਾਬ ਦੀ ਪੁਲਿਸ ਗੋਡੇ ਟੇਕ ਦੇ, ਉਦੋਂ ਇਹ ਹਾਲਾਤ ਪੈਦਾ ਹੋ ਜਾਂਦੇ। ਔਰ ਇਹ ਕੋਈ ਕਿਸੇ ਦੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਹੈ। ਇੱਥੇ ਤਾਂ ਜਿਹੜੇ ਲੀਡਰ ਚਾਰ ਚਾਰ ਗਨਮੈਨ ਲਈ ਫਿਰਦੇ ਆ ਉਹ ਸੁਰੱਖਿਅਤ ਦੀ, ਉਹਨਾਂ ਨੂੰ ਟੈਲੀਫੋਨ ਆਉਂਦੇ ਵੀ ਤੁਹਾਨੂੰ ਮਾਰਨਾ ਹੋਵੇ, ਉਹਨਾਂ ਨੇ ਆਪਦੇ ਦੋ ਦੋ ਤਿੰਨ ਤਿੰਨ ਪ੍ਰਾਈਵੇਟ ਰੱਖ ਲਏ। ਇੰਨੀ ਜੁਰਤ ਲੀਡਰ ਤੋਂ ਬੰਦਾ ਸੌ ਦੂਰ ਕੋ ਦੂਰ ਜਾਂਦਾ, ਅਗਲਾ ਕਹਿੰਦਾ ਲੈਣਾ ਕੀ ਹੈ ਇਹਦੇ ਨਾਲ ਪੰਗਾ ਲੈ ਕੇ।
ਚੁੱਪ, ਥੱਲੇ ਕਰੀ ਬਾਈ, ਥੱਲੇ ਕਰ ਲਓ ਹੁਣ।
ਤੇ ਆਮ ਬੰਦੇ ਦੇ ਕੀ ਹਾਲਾਤ ਹੈ? ਇਹ ਤਾਂ ਤੁਸੀਂ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰੋ। ਅਸੀਂ ਵੇਖੀ ਜਾਂਦੇ ਹਾਂ, ਅਸੀਂ ਰੋਜ਼ ਅਸੀਂ ਪੁਲਿਸ ਦਾ ਸਾਥ ਦਿੰਦੇ ਹਾਂ ਹਰ ਥਾਂ ਤੇ।
ਹੂੰ
ਪਰ ਇੱਕ ਕਹਾਣੀ ਤੁਹਾਨੂੰ ਸੁਣਾਉਣਾ ਚਾਹਣਾ। ਮੋਗੇ ਮੇਰਾ ਬਲਾਕ ਪ੍ਰਧਾਨ ਮਾਰਤਾ, ਉਹਨਾਂ ਨੇ ਉਹਨਾਂ ਨੇ ਪੋਸਟਮਾਰਟਮ ਨਹੀਂ ਕਰਾਇਆ, ਬਾਡੀ ਖਰਾਬ ਹੋਣ ਲੱਗ ਪਈ। ਮੈਂ ਉੱਥੇ ਗਿਆ, ਮੈਨੂੰ ਡੀਜੀਪੀ ਦਾ ਫੋਨ ਆਇਆ। ਮੈਂ ਕਿਹਾ ਯਾਰ ਬਾਡੀ ਖਰਾਬ ਹੁੰਦੀ ਹੈ, ਤੁਸੀਂ ਦੇਖ ਲਓ। ਉਹ ਵਿਚਾਰੇ ਕਰਾ ਲਈ ਉਹਨਾਂ ਨੇ, ਆਈ ਲੜਦਿਆਂ ਨੂੰ ਉਹਨਾਂ ਨੂੰ
ਭਾਜੀ,
ਦੋ ਤਿੰਨ ਚਾਰ ਬੰਦੇ ਫੜੇ, ਉਹਨਾਂ ਨੂੰ ਦੋ ਤਿੰਨ ਗਨਮੈਨ ਦੇ ਤੇ ਦੋ ਉਹ ਵੀ ਟੁੱਟੇ ਭੱਜੇ ਜੇ ਦੇਤੇ, ਚਲੋ ਕੋਈ ਨਹੀਂ। ਅੱਜ ਦੋ ਸਾਲ ਹੋ ਗਏ, ਉਹਦੀ ਘਰ ਵਾਲੀ ਆਪਦਾ ਅਸਲਾ ਲਾਇਸੈਂਸ ਬਣਾਉਣ ਵਾਸਤੇ ਤਿੰਨ ਵਾਰੀ ਤਾਂ ਮੋਗੇ ਦੇ ਐਸਐਸਪੀ ਨੂੰ ਮੇਰੇ ਤੋਂ ਫੋਨ ਕਰਾਇਆ ਉਹਨੇ। ਫਿੱਟੇ ਮੂੰਹ ਇਹੋ ਜੀ ਪੁਲਿਸ ਦਾ ਤੇ ਫਿੱਟੇ ਮੂੰਹ ਇਹੋ ਜੀ ਸਰਕਾਰ ਦਾ। ਜੀਹਦਾ ਘਰ ਵਾਲਾ ਮਰ ਗਿਆ, ਉਹਦਾ ਲਾਇਸੈਂਸ ਬਣਾਉਣ ਨੂੰ ਤਿਆਰ ਨਹੀਂ ਪੁਲਿਸ, ਰਾਜੇ ਵੜਿੰਗ ਦੀ ਸਿਫਾਰਿਸ਼ ਚਾਹੀਦੀ। ਸੋ ਹੈ
ਆ ਹੀ ਗਏ ਮੋਗੇ ਵਾਲੇ।
ਬੇਟਾ ਉਹਨੂੰ। ਅੱਛਾ, ਸੋ ਇਹ ਹਾਲਾਤ ਇਹ ਪੰਜਾਬ ਪੁਲਿਸ ਦੇ ਹੈ। ਹੁਣ ਤਾਂ ਪੰਜਾਬ ਪੁਲਿਸ ਜੋ ਮਰਜ਼ੀ ਜੋ ਮਰਜ਼ੀ ਕਹੋਗੇ ਉਹੀ ਗੱਲ ਮੰਨ ਲੈਣੀ ਹੈ। ਕੀ ਗਰੰਟੀ ਹੈ ਵੀ ਉਹਦੇ ਮੁੰਡੇ ਨੂੰ ਨਹੀਂ ਮਾਰਨਗੇ? ਕੀ ਗਰੰਟੀ ਹੈ ਵੀ ਉਹਦੇ ਸਮਰਥਕ ਨੂੰ ਨਹੀਂ ਮਾਰਨਗੇ? ਹੁਣ ਇਹ ਸੀਆਈਡੀ ਵਾਲੇ ਤੁਹਾਨੂੰ ਫੋਨ ਕਰਨ ਲੱਗ ਪੈਣਗੇ ਕਿਹੜੇ ਕਿਹੜੇ ਬੰਦੇ ਆਏ ਇੱਥੇ ਆਏ ਆ, ਜਿਹੜੇ ਜ਼ਿਆਦੇ ਬੋਲਣਗੇ ਉਹਨਾਂ ਨੂੰ ਉਹ ਵਰਾ ਲੈਣਗੇ ਵੀ ਤੁਸੀਂ ਨਹੀਂ ਕਰਨਾ। ਕਿਸੇ ਨੂੰ ਗੈਂਗਸਟਰ ਦਾ ਫੋਨ ਆ ਜਾਊਗਾ ਤੇ ਕੋਈ ਪੁਲਿਸ ਤੋਂ ਪ੍ਰਭਾਵਿਤ ਹੋ ਕੇ ਚਲਾ ਜਾਊ। ਸੋ ਮੈਂ ਜੀਰਾ ਸਾਹਿਬ, ਡੈਣੀ ਜੀ ਜਾਂ ਹੋਰ ਲੀਡਰ ਵੀ ਆ ਜਾਣਗੇ। ਮੈਂ ਪਹਿਲਾਂ ਪਰਿਵਾਰ ਨੂੰ ਪੁੱਛਿਆ ਸੀ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਰਾਜਨੀਤੀ ਵਾਸਤੇ ਸਾਡੇ ਕੋਲੇ ਬਥੇਰੇ ਵੱਡੇ ਪਲੇਟਫਾਰਮ ਹੈਗੇ। ਇਹ ਕੋਈ ਪਲੇਟਫਾਰਮ ਨਹੀਂਗਾ ਵੀ ਜਿੱਥੇ ਅਸੀਂ ਰਾਜਨੀਤੀ ਕਰੀਏ। ਤੇ ਨਾਲ ਹੀ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਕੇ ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਆਂ ਕਿ ਜਿਹੜੇ ਇੱਥੋਂ ਦੇ ਤੁਸੀਂ ਉਹਨਾਂ ਸਪੋਰਟਰ ਹੈ, ਸਾਨੂੰ ਕੀ ਕਰਨਾ ਚਾਹੀਦਾ, ਸਾਨੂੰ ਕੀ ਕਰਨਾ ਚਾਹੀਦਾ। ਕਿਉਂ ਸਮਾਂ ਕਿਸੇ ਕੋਲੇ ਵੀ ਨਹੀਂ ਹੁੰਦਾ, ਸਮਾਂ ਆਪਦੇ ਵਾਸਤੇ ਕੱਢਣਾ ਪੈਂਦਾ। ਸੋ ਮੈਂ ਜੋ ਤੁਸੀਂ ਚਾਹੋਗੇ ਜਾਂ ਪਰਿਵਾਰ ਵਾਲੇ ਚਾਹਣਗੇ, ਪਰਿਵਾਰ ਵਾਲਿਆਂ ਨੂੰ ਤਾਂ ਸਿੱਟਤੀ ਮੇਰੇ ਤੇ ਗੱਲ। ਉਹ ਕਹਿੰਦੇ ਸਾਡੀ ਸਿਕਿਉਰਿਟੀ ਕੀ ਹੈ, ਅਸੀਂ ਗਾਂਹ ਵਾਸਤੇ ਕਿਵੇਂ ਕੰਮ ਚੱਲੂਗਾ, ਕੋਈ ਫੜਿਆ ਕਿ ਨਹੀਂ ਫੜਿਆ, ਇਹ ਤੁਸੀਂ। ਫਿਰ ਮੈਂ ਆਖਿਆ ਵੀ ਆਪਾਂ ਜਿਹੜੇ ਸਰਪੰਚ ਸਾਹਿਬ ਦੇ ਬੇਲੀ ਮਿੱਤਰ ਹੈ, ਸੱਜਣ ਦੋਸਤ ਹੈ, ਉਹਨਾਂ ਨਾਲ ਵੀ ਗੱਲ ਕਰ ਲਈਏ ਕੋਈ ਫੈਸਲਾ ਲੈਣ ਤੋਂ ਪਹਿਲਾਂ। ਸੋ ਹੁਣ ਤੁਸੀਂ ਰਾਏ ਦੇ ਦਿਓ, ਅਸੀਂ ਹਰ ਲੜਾਈ ਲੜਨ ਲਈ ਤਿਆਰ ਹਾਂ। ਰਾਜਾ ਵੜਿੰਗ ਕੋਲੇ ਪੰਜ ਮਿੰਟ ਦਾ ਵੀ ਟਾਈਮ ਹੈ ਨਹੀਂ, ਪਰ ਮੈਨੂੰ ਪੰਜ ਦਿਨ ਵੀ ਲੜਾਈ ਲੜਨੀ ਪਈ ਤਾਂ ਮੈਂ ਲੜੂੰਗਾ, ਕਿਉਂਕਿ ਮੈਂ ਤਾਂ ਦੋ ਦੋ ਮਿੰਟਾਂ ਬਾਅਦ ਇੱਧਰ ਇੱਧਰ ਹੜ੍ਹ ਵੀ ਹੈ। ਫੈਸਲਾ ਤੁਹਾਡਾ ਹੈ, ਆਪਦੇ ਵਾਸਤੇ ਟਾਈਮ ਕੱਢਣਾ ਪੈਂਦਾ। ਜੋ ਤੁਹਾਡਾ ਲੋਕਾਂ ਦਾ ਫੈਸਲਾ ਹੈ ਕਿ ਆਪਾਂ ਨੂੰ ਓਨਾ ਚਿਰ ਧਰਨੇ ਤੇ ਬਹਿਣਾ ਚਾਹੀਦਾ ਜਿੰਨਾ ਚਿਰ ਸਾਰਿਆਂ ਨੂੰ ਫੜ ਨਹੀਂ ਲਿਆ ਜਾਂਦਾ, ਕਿਉਂਕਿ ਪੁਲਿਸ ਦਾ ਇੱਕ ਹੀ ਹੁੰਦਾ ਵੀ ਅੰਤਿਮ ਸੰਸਕਾਰ ਹੋ ਜੇ, ਉਦੋਂ ਬਾਅਦ ਇਹਨਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਇਹ ਦੱਸ ਦੂਗਾ ਮੁੰਡਾ। ਤੇਰੇ ਫਾਦਰ ਸੀ, ਇਹਦੇ ਸਕੇ ਮਾਸੜ ਸੀ ਮੋਗੇ ਵਾਲਾ ਪ੍ਰਧਾਨ ਆ ਖੜਾ ਤੁਹਾਡੇ ਕੋਲੇ, ਇਹ ਕਥ ਕਥ ਨਹੀਂ ਦੱਸ ਦੂਗਾ ਵੀ ਬਾਅਦ ਚ ਕੀ ਹੁੰਦਾ। ਜਿਹੜੀ ਅੱਜ ਗੱਲ ਆ ਉਹ ਕੱਲ ਨਹੀਂ ਹੈ।
ਲੋ।
ਬਈ ਆਪਦੀ ਹਿਫਾਜ਼ਤ ਵਾਸਤੇ ਲਾਇਸੈਂਸ ਵੀ ਨਹੀਂ ਬਣਾਇਆ। ਜਿਹੜਾ ਰੋਜ਼ ਜਿਹੜਾ ਤੁਹਾਡਾ ਮੰਤਰੀ ਐਮਐਲਏ ਫੋਨ ਕਰ ਦੂਗਾ, ਇਹ ਬਾਰਾਂ ਬਣਾ ਦੇਣਗੇ।
ਚਾਰ ਫੋਨ ਹਟੇ ਆ ਤੇ ਕੇਸ 'ਚ ਗਵਾਹੀ ਨਹੀਂ ਦੇਣ ਜਾਣਾ ਨਹੀਂ ਆਉਣਾ।
ਸੋ ਇਹ ਹਾਲਾਤ ਹੈ। ਇੱਥੇ ਵੀ ਆਪਦੇ ਮੈਂਬਰ ਬਣਾਇਓ ਕਰਦੇ ਬਈ ਜਿਹੜੇ ਉੱਥੇ ਸੀਗੇ। ਸੋ ਮੇਰੀ ਇਹ ਬੇਨਤੀ ਹੈ, ਇਹਦੇ ਤੇ ਗੌਰ ਫਰਮਾ ਲਓ। ਹਾਂ, ਤੁਸੀਂ ਕਾਇਮ ਰਹੋਗੇ ਤਾਂ ਸਾਰੇ ਮਸਲੇ ਹੱਲ ਹੋ ਜਾਣਗੇ। ਇਹ ਵਾਰੀ ਆਪੋ ਆਪਣੀ ਹੈ, ਤਾਂ ਕਦੇ ਤੁਹਾਡੀ ਵੀ ਆ ਸਕਦੀ ਹੈ, ਫਿਰ ਕੋਈ ਕਿਸੇ ਨੇ ਨਹੀਂ ਕਿਸੇ ਦੇ ਨਾਲ ਖੜਦਾ।
ਸਾਰਾ ਇਲਾਕੇ ਸਹਿਮਿਆ ਪਿਆ ਹੈ।
ਇਹ ਤਾਂ ਜਾਣ ਕੇ ਮਾਰਦੇ ਆ। ਦੱਸੋ ਯਾਰ, ਮਾਰ ਕੇ ਕਦੇ ਜਿਹੜਾ ਬੰਦਾ ਕੁਦਰਤੀ ਮਰਡਰ ਹੋ ਜੇ ਉਹ ਭੱਜ ਜਾਂਦਾ ਤੇ ਦੱਸਦਾ ਨਹੀਂ। ਇਹ ਤਾਂ ਮਾਰ ਕੇ ਕਹਿੰਦੇ ਆਲਾ ਵੀ ਮੈਂ ਮਾਰਿਆ।
ਸਾਡੇ ਏਰੀਏ ਦੇ ਤੇ ਕਈ ਵਪਾਰੀ ਇੱਥੋਂ ਛੱਡ ਕੇ ਚਲੇ ਗਏ ਤੇ
ਬਿਲਕੁਲ ਜੀ, ਸਹੀ ਗੱਲ ਹੈ ਜੀ, ਜ਼ਿੰਮੇਵਾਰੀ ਲੈਣ ਦੇ।
ਵਪਾਰੀ ਨਹੀਂ, ਪੰਜਾਬ ਦੇ ਅੰਦਰ ਕੋਈ ਵਪਾਰ ਨਹੀਂ ਲਾ ਰਿਹਾ। ਇਹ ਭਗਵੰਤ ਮਾਨ ਦੀ ਸਰਕਾਰ ਹੈ, ਗ੍ਰਹਿ ਮੰਤਰੀ ਦੀ। ਕੋਈ ਬਿਜ਼ਨਸ ਨਹੀਂ ਕਰਨਾ ਚਾਹੁੰਦਾ। ਫੈਕਟਰੀ ਅਗਲਾ ਕਹਿੰਦਾ ਮਹਾਰਾਸ਼ਟਰ ਚ ਲਾਵਾਂਗੇ। ਯੂਪੀ ਦਾ ਮੁੱਖ ਮੰਤਰੀ ਲੁਧਿਆਣੇ ਆਉਂਦਾ, ਮੱਧ ਪ੍ਰਦੇਸ਼ ਦਾ ਆਉਂਦਾ, ਕਰੋੜਾਂ ਦਾ ਕਾਰੋਬਾਰ ਲੈ ਕੇ ਚਲਾ ਜਾਂਦਾ ਉੱਥੇ। ਕਿਉਂ? ਉਹ ਕਹਿੰਦੇ ਯਾਰ ਮਰੂਗਾ ਕੌਣ? ਇੱਕ ਫਿਰੌਤੀ ਦਿਓ, ਇੱਕ ਸਰਕਾਰ ਕੋਲੇ ਕੁਝ ਹੈ ਨਹੀਂ, ਇੱਕ ਮਰਨਾ ਕਿਉਂ ਹੈ? ਪੰਜਾਬ ਦਾ ਕੀ ਹਾਲ ਹੋਊਗਾ ਜਨਾਬ? ਇੱਕ ਫੈਕਟਰੀ ਨਹੀਂ ਲੱਗੀ ਸਾਢੇ ਤਿੰਨ ਸਾਲਾਂ 'ਚ। ਫੈਕਟਰੀ ਲੱਗੂਗੀ, ਟਰੱਕ ਆਉਣਗੇ, ਢਾਬੇ ਚੱਲਣਗੇ, ਮੁੰਡੇ ਲੱਗਣਗੇ, ਚਾਹੇ ਛੋਟੀ ਲੱਗੇ ਚਾਹੇ ਵੱਡੀ। ਇੱਕ ਨਵੀਂ ਨਹੀਂ ਲੱਗੀ। ਤੁਹਾਡੇ ਕੋਈ ਲੱਗੀ ਹੈ ਤਾਂ ਦੱਸ ਦਿਓ, ਤਰਨਤਾਰਨ 'ਚ ਵੱਡਾ ਕਾਰਖਾਨਾ ਲਾਇਆ ਕਿਸੇ।
ਸਾਡੇ ਸੈਲਰ ਲਾਏ ਤਾਂ ਤੇਈ ਸੌ ਵਾਲਾ ਝੋਨਾ ਅਠਾਰਾਂ ਸੌ ਹੀ ਖਰੀਦਿਆ ਸਗੋਂ ਨੇ।
ਸੋ ਮੇਰੇ ਕਹਿਣ ਦਾ ਭਾਵ ਇਹਦੇ ਤੇ ਵਿਚਾਰ ਕਰ ਲਓ ਭਾਈ ਕੀ ਕਰਨਾ ਹੈ, ਤਾਂ ਜੋ ਪਰਿਵਾਰ ਨਾਲ ਖੜ ਕੇ ਕੋਈ ਉਹਨਾਂ ਨੂੰ ਪੱਕੇ ਤੌਰ ਤੇ ਕੋਈ ਉਹਦੀ ਸਿਕਿਉਰਿਟੀ ਹੋ ਜੇ। ਇਹਨਾਂ ਨੇ ਤਾਂ ਮੈਂ ਸੁਣਿਆ, ਜੀਰਾ ਸਾਹਿਬ ਨੇ ਮੈਨੂੰ ਦੱਸਿਆ, ਮੁੰਡਿਆਂ ਨੇ ਵੀ ਦੋ ਗਨਮੈਨ ਕੱਲ੍ਹ ਦਿੱਤੇ ਸੀ ਤੇ ਉਹ ਸੁਬਾਹ ਚਲੇ ਗਏ।
ਹੁਣ ਕਹਿੰਦੇ ਚਾਰ ਦਿੱਤੇ ਤੇ ਆਇਆ ਅਜੇ ਵੀ ਕੋਈ।
ਚਾਰ ਦੇ ਦੇਣਗੇ ਹੁਣ ਤਾਂ, ਭਾਵੇਂ ਛੇ ਲੈ ਲਾ ਘੰਟੇ ਤੱਕ, ਪਰ ਅੱਠਾਂ ਦਿਨਾਂ ਨੂੰ ਤੁਹਾਡੇ ਕੋਲ ਹੈਗਾ ਕੋਈ ਇੱਥੇ?
ਤਿੰਨ ਜਾਣੇ ਰਹਿ ਗਏ ਜੀ ਉਹਨਾਂ ਚੋਂ, ਉਹ ਵੀ ਦੁਬਾਰਾ ਦੋ ਵਾਰੀ ਐਪਲੀਕੇਸ਼ਨ ਦੇ ਕੇ ਆਏ ਆ ਈਡੀ
ਉਹ ਵੀ ਇਹਦੇ ਤਾਂ ਏਡੀਜੀ ਵੀ ਉਹ ਆਰਡਰ ਕਰਾਤੇ ਸੀ ਉਦੋਂ ਮੌਕੇ ਤੇ।
ਉਹੀ ਕਹਿ ਕੇ ਲਿਖ ਕੇ ਲਿਖਵਾ ਕੇ ਲਿਆ ਸੀ ਉਹਨਾਂ ਤੋਂ।
ਸੋ ਦੱਸੋ ਬਈ ਕੀ ਕਰਨਾ ਹੈ?
ਦੱਸੋ ਬਈ ਕੀ ਕਰਨਾ ਚਾਹੀਦਾ, ਦੱਸੋ ਸਾਰੇ ਜਣੇ।
ਧਰਨਾ ਜੀ, ਧਰਨਾ ਚਾਹੀਦਾ।
ਹਾਂ,
ਕੱਲ ਮੇਰੀ ਯਾਰੀ ਵਾਸਤਾ ਤੇ ਦੂਜੇ ਸਰਪੰਚ ਦੀ ਬਾਜੂ ਇਹਦਾ ਅੰਨ ਪੈ ਗਿਆ, ਕੁਛ ਦਾ ਕੋਈ ਹੈ ਨਹੀਂ। ਵਾਕਿਆ ਤੁਸੀਂ ਸੱਚੇ ਸਰਕਾਰ ਹੋ ਗਿਆ ਨਾ, ਉਹ ਗੱਲ ਹੀ ਕਿਹੜੇ ਐਨੂੰ ਚਲੇਣਾ, ਕਿਹੜੇ ਐਨੂੰ ਜਾਣਾ। ਸਾਡਾ ਕਦਾ ਬਾਜੂ ਸਾਡੇ ਚੌਦਾਂ ਬੰਦਿਆਂ ਪਿੰਡਾਂ ਦਾ ਹੀ ਜਿਹੜਾ ਸਾਡੇ ਕਮਾਂਡ ਕਰਦਾ ਹੈ ਤੇ ਸਾਡੀ ਸਾਡੀ ਕਮਾਂਡ ਗਵਾਚ ਗਈ ਤੇ ਉਹਦੀ ਵਿਚਾਰੀ ਜੋੜ ਹੋ।
ਦੱਸੋ ਬਈ ਦੱਸੋ।
ਦੱਸੋ, ਬਾਕੀ ਵੀ ਦਿਓ ਸਲਾਹ ਬਈ ਕੀ ਕਰਨਾ ਚਾਹੀਦਾ।
ਇਹ ਇਹੋ ਗੱਲ ਹੈ ਵੀ ਸੱਚਾਈ ਕਰ ਕਰ
ਧਰਨਾ ਲਾ ਕੇ ਤੇ ਪਰ
ਹਾਂਜੀ,
ਪਤਾ ਲੱਗ ਜੇ ਵੀ ਹੈਗੇ।
ਪਰਚਾ ਹੋਵੇ ਸਾਰਿਆਂ ਤੇ। ਇਸ ਕਰਕੇ ਆ ਵੀ ਉੱਥੋਂ ਥੋੜੀ ਜਿਹੀ ਖਿੱਚ ਹੋਊਗੀ ਫੇਰ ਆ, ਇਹ ਕੋਈ ਪੋਲੀ ਗੱਲ ਨਹੀਂ ਗੀ। ਹਰੇਕ ਹੀ ਬੰਦੇ ਸਰਪੰਚਾਂ ਤੱਕ ਆਏ ਆ, ਤੁਹਾਨੂੰ ਮਾਰ ਦਾਂਗੇ। ਹੁਣ ਆਪਾਂ ਖੜੇ, ਆਪਾਂ ਨੂੰ ਕੀ ਪਤਾ ਵੀ ਸਾਹਿਬ ਕੌਣ ਬੰਦਾ ਵੀ ਰਾਹੀ ਤੁਰਿਆ ਜਾਂਦਾ ਕੀ ਆ ਆਹਾ।
ਦੱਸੋ ਬਈ, ਸਾਰੇ ਕਹਿੰਦੇ ਧਰਨਾ ਲਾਈਏ।
ਚਲੋ ਦੱਸੋ ਬਾਤ।
ਠੀਕ ਆ, ਕੋਈ ਬੋਲੋ ਬੋਲੋ ਯਾਰ, ਇਹ ਖ- ਖਲੋਤਿਆ ਥੋੜਾ ਅੱਜ ਕੱਲ ਨੂੰ ਆਪਣੇ ਵੀ ਜਿੰਨਾ ਚਿਰ ਉਹਨੇ ਤੇ ਨਹੀਂ ਪਰਿਵਾਰਾਂ ਦੇ
ਕਹਿੰਦੇ ਅਸੀਂ
ਪਰਿਵਾਰ ਦਾ ਜੋ ਤੁਹਾਡੇ ਨਾਲ
ਪਤਾ ਲੱਗਿਆ ਵੀ ਇਹਨੇ ਮਾਰਿਆ ਹੈ। ਉਹ ਤਾਂ ਮੈਂ ਕਿਹਾ ਸਾਨੂੰ ਵੀ ਲੱਗ ਗਿਆ ਵੀ ਉਹਨੇ ਮਾਰਿਆ ਹੈ।
ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ? ਪ੍ਰਧਾਨ ਜੀ ਕਹਿੰਦੇ ਜਿਵੇਂ ਉਹਨਾਂ ਨੇ ਸਲਾਹ ਦਿੱਤੀ ਕਿ ਸੰਸਕਾਰ ਨਹੀਂ ਕਰਨਾ। ਉਧਰ ਸੁਣ ਲਓ ਜੀ। ਰਾਜ ਤਲਵੰਡੀ ਦੇ ਫਾਦਰ ਆ ਜੀ ਜਿਹਨਾਂ ਨੂੰ ਮਾਰਿਆ।
ਹਾਂਜੀ ਹਾਂਜੀ
ਨਹੀਂ ਫੜਿਆ।
ਹਾਂਜੀ ਹਾਂਜੀ ਹਾਂਜੀ।
ਨਾ ਨਾ ਜਿਹਨੇ ਸੁਖਰਾਜ ਨੂੰ ਮਾਰਿਆ ਆਪਣੇ ਨੂੰ ਯੂਥ ਵਾਲੇ ਨੂੰ ਭੱਗੂਪੁਰ ਨੂੰ, ਉਹਨੂੰ ਚੁੱਕ ਕੇ ਪਿੰਡ ਦਾ ਸਰਪੰਚ ਬਣਾ ਦਿੱਤਾ।
ਜ਼ਮਾਨਤ ਤੇ ਆਇਆ ਜੀ, ਜ਼ਮਾਨਤ ਤੇ ਆਏ ਨੂੰ ਸਰਪੰਚ ਬਣਾਇਆ।
ਉਹ ਯਾਰ ਡਰੀ ਜਾਂਦੇ ਆ ਗੈਂਗਸਟਰ ਨੂੰ ਇੱਥੇ ਟਿਕਟ ਦਿੱਤੀ ਉਹਦੀ ਸੱਸ ਨੂੰ ਯਾਰ।
ਆ ਤਰਨ ਤਾਰਨ।
ਤੇ ਡਰਦੇ ਲੋਕ ਉਹਨਾਂ ਤੋਂ ਡਰਾਈ ਜਾਂਦੇ ਆ। ਅਕਾਲੀ ਦਲ ਨੇ ਉਹਨੂੰ ਟਿਕਟ ਹੀ ਦੇਤੀ ਗੈਂਗਸਟਰ ਨੂੰ।
ਹਾਂਜੀ ਹਾਂਜੀ
ਹਾਂਜੀ।
ਉਹ ਜਨਾਬ ਹੌਲੀ ਹੌਲੀ ਇਹ ਰਾਜਨੇਤਾ ਬਣ ਜਾਣਗੇ ਗੈਂਗਸਟਰ।
ਉਹ ਕਹਿੰਦੇ ਨੇ ਅਗਲੀ ਵਾਰੀ ਇੱਥੇ ਖਲੋ ਜਾਣਗੇ, ਤੂੰ ਜ਼ਿੰਮੇਵਾਰੀ ਲੈ।
ਸਰਪੰਚ ਬਣਾ ਲਏ ਉਦੋਂ ਆਪਦੇ ਨੇ।
ਡਰਾ ਡਰਾ ਕੇ ਤੁਹਾਨੂੰ ਬਣਾਈ ਜਾਂਦੇ ਆ।
ਬਿਲਕੁਲ ਜੀ ਬਿਲਕੁਲ।
ਉਦੋਂ ਅੱਤਵਾਦ ਦੇ ਵਿੱਚ ਵੀ ਸਾਰੇ ਇੱਥੇ ਹੀ ਬਣ ਕੇ ਘਰ ਘਰ
ਥੋੜਾ ਕਿ ਅੱਜ ਕਿਸੇ ਦਾ ਕਤਲ ਹੋ ਗਿਆ, ਕੱਲ ਨੂੰ ਫੇਰ ਕਿਸੇ ਦਾ ਨਾ ਫੇਰ।
ਉਹ ਇਹ ਸੌਖਾ ਪੈਸਾ ਹੈ ਨਾ, ਉਹ ਤਾਂ ਬਾਹਰ ਬੈਠਾ ਹੈ। ਉਹ ਪੰਜਾਹ ਲੱਖ ਰੁਪਇਆ ਕਿਸੇ ਨੂੰ ਕਹਿੰਦਾ ਪੰਜਾਹ ਲੈ ਕੇ ਦਸ ਇੱਥੇ ਦੇ ਜਾਂਦਾ ਹੈ।
ਗੱਲ ਪਤਾ ਕੀ ਹੈ? ਗੱਲ ਇਹ ਹੈ ਵੀ ਤੁਸੀਂ ਬਹਿਣਾ ਕਿੰਨਾ ਚਿਰ ਹੈ ਬਾਅਦ ਚ। ਆਹੋ, ਗੱਲ ਇਹ ਨਹੀਂ ਪ੍ਰਧਾਨ ਹੋਰੀ ਹੈ, ਦੋ ਘੰਟੇ ਬਹਿ ਜਾਣਗੇ, ਦਿਹਾੜੀ ਬਹਿ ਜਾਣਗੇ।
ਜੀ ਆ ਗੱਲ ਸੁਣੋ, ਅੱਜ ਧਰਨਾ ਆਪਾਂ ਲਾ ਲੈਂਦੇ ਆ, ਕੱਲ ਨੂੰ ਚਾਰ ਦਿਨ ਪੰਜ ਦਿਨ
ਜੇ ਤੇ ਆਪਾਂ ਜੇ ਨਹੀਂ ਕਰ ਸਕਦੇ ਤੇ ਫਿਰ ਆਪਾਂ ਗੱਲਾਂ ਸੁਣਨਾ ਇਹਨੇ।
ਪਹਿਲਾਂ ਸੁਣ ਸੁਣ ਸੁਣ।
ਹਾਂਜੀ।
ਪਹਿਲਾਂ ਸੁਣ ਸੁਣ, ਮੈਂ ਤੁਹਾਨੂੰ ਨਹੀਂ ਕਹਿ ਰਿਹਾ ਵੀ ਧਰਨਾ ਲਾਓ। ਪਹਿਲੀ ਗੱਲ ਸੁਣ ਲਾ, ਪਹਿਲਾਂ ਗੱਲ। ਹਲੋ, ਮੇਰੇ ਵਾਸਤੇ ਤਾਂ ਬੜਾ ਸੌਖਾ ਕੰਮ ਹੈ।
ਹਾਂਜੀ।
ਬਈ ਇੱਥੇ ਆਪਦੇ ਆ ਅਫਸੋਸ ਤੇ ਅੰਤਿਮ ਸੰਸਕਾਰ ਤੇ ਮੁੜ ਕੇ ਆਪਦੇ ਕੰਮ ਤੇ ਜਾਵਾਂ।
ਹਾਂਜੀ
ਪਰ ਜੇ ਤੁਸੀਂ ਤੇ ਪਰਿਵਾਰ ਵਾਲੇ ਕਹਿੰਦੇ ਹੋ ਤਾਂ ਰਾਜਾ ਵੜਿੰਗ ਜਮਾ ਡਟ ਕੇ ਨਾਲ ਖੜੂਗਾ, ਮੇਰਾ ਬਲਾਕ ਪ੍ਰਧਾਨ ਹੈ। ਇੱਕ ਗੱਲ ਤੋਂ ਵੀ ਤਾਂ ਹੀ ਮੈਂ ਤੁਹਾਨੂੰ ਪੁੱਛਦਾ ਕਾਕਾ।
ਗੱਲ ਇਹ ਹੈ ਜੀ ਗੱਲ ਇਹ ਜੇ ਸਾਡਾ ਲੀਡਰ ਨਾਲ ਖੜਾ,
ਭਾਜੀ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਰਪੰਚ ਸਾਹਿਬ ਮਰ ਗਏ ਆ।
ਕੀ ਕਰ
ਗੱਲ ਸੁਣੋ ਮੇਰੀ, ਕੱਲ ਨੂੰ ਹੋਰ ਕਿਸੇ ਦੀ ਵਾਰੀ ਵੀ ਆਉਣੀ ਆ।
ਹੋਰ ਵੀ ਆਉਣੀ ਵਾਰੀ।
ਕੱਲ ਨੂੰ ਆਪਾਂ ਫੇਰ ਬੰਦੇ ਇਕੱਠੇ ਹੋਣੇ ਆ, ਚਾਰ ਦਿਨ ਮੁੱਦਾ ਬਣ ਜਾਣਾ, ਮੁੜ ਕੇ ਫੇਰ ਆਪੋ ਆਪਣੇ ਘਰ ਆ। ਇਹਦਾ ਹੱਲ ਕੀ ਆ?
ਆਪਾਂ ਇਹਦਾ ਹੱਲ ਕੱਢੀਏ।
ਤੇਰਾ
ਮਰਨਾ ਤੇ ਹੈਗਾ ਹੀ ਆ ਸਾਰਿਆਂ ਨੇ। ਇਸ ਤਰ੍ਹਾਂ ਕਦੀ ਕਿਸੇ ਨੂੰ ਫੋਨ ਆ ਜਾਂਦਾ, ਕਦੀ ਕਿਸੇ ਨੂੰ ਆ ਜਾਂਦਾ, ਦੁਕਾਨਦਾਰ ਕਹਿਣ ਜੋਗਾ ਨਹੀਂ ਹੈਗਾ।
ਇਹਦਾ ਹੱਲ ਕੱਢੀਏ ਆਪਾਂ।
ਹੱਲ ਤਾਂ ਇਹ ਹੈ ਜਨਾਬੇ ਵਾਲੀ ਵੀ ਪੁਲਿਸ ਜਿਹੜੀ ਆ ਵਰਦੀ ਪਾ ਕੇ ਖੜੀ ਹੈ, ਲਿਆ ਲਿਆ ਕੇ ਗੈਂਗਸਟਰਾਂ ਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦੇਣ।
ਸਭ ਤੋਂ ਸੌਖਾ ਇਹੋ ਹੀ ਆ।
ਇਹਦਾ ਇਹ ਤੋਂ ਬਿਨਾਂ ਕੋਈ ਹੱਲ
ਵਾ।
ਪਿੱਛੋਂ ਦਾ ਟੱਬਰ
ਆਪਣੀ
ਇਹ ਇਹਨਾਂ ਨੇ ਮਾਰਨਾ ਨਹੀਂ।
ਮਾਰਿਆ ਜਾਵੇ, ਪੱਕ ਕੇ ਨਵਾਂ ਕੋਈ ਆ ਜਾਵੇ।
ਕੱਲ ਨੂੰ ਆਪਣੀ ਸਰਕਾਰ ਆਉਂਦੀ ਆ।
ਹਲੋ, ਇਹ ਇਹਨਾਂ ਨੇ ਮਾਰਨੇ ਨਹੀਂ। ਇਹ ਜਿਹਨੇ ਜਿਹੜਾ ਮਾਰਨ ਵਾਲਾ ਹੁੰਦਾ, ਉਹਦੇ ਮਗਰ ਸਰਕਾਰ ਤੇ ਜ਼ਰੂਰਤ ਹੁੰਦੀ ਹੈ, ਉਹ ਪੁਲਿਸ ਵਾਲਾ ਦਾ ਮਾਰ ਸਕਦਾ ਇਹਦਾ
ਉਹ ਸਰ, ਮੈਂ ਤੁਹਾਡੀ ਗੱਲ ਮੰਨਦਾ ਹਾਂ, ਪਰ ਇਹਨਾਂ ਕੋਲ ਅਥਾਰਟੀ ਅਥਾਰਟੀ ਦੇ ਤਾਂ ਤੁਹਾਡੇ ਕੋਲ ਸਾਰਿਆਂ ਕੋਲ ਆ। ਇਹਨਾਂ ਦਾ ਇੱਕ ਕੰਮ ਹੈ ਵਰਦੀ ਨਾਲ।
ਨਹੀਂ। ਤੂੰ ਫਿਰ ਚਾਹੁੰਦਾ ਕੀ ਹੈ?
ਜਿੱਦਣ
ਉਹ ਮੇਰੇ ਕਹਿਣ ਦਾ ਮਤਲਬ ਇਹ ਆ ਕਿ
ਚਾਹੁੰਦੇ ਭਾਜੀ ਗੱਲ
ਜਿੱਦਣ
ਕੱਲ ਨੂੰ
ਮੈਂ ਦੱਸਦਾ ਜੀ ਚਾਹੁੰਦਾ ਕੀ ਆ ਮੁੰਡਾ ਉਹ।
ਜਿੱਦਣ ਵੀਰੇ, ਜਿੱਦਣ
ਮਾਰਦੇ ਆ।
ਹੈਪੀ
ਸਾਡੀ ਸਰਕਾਰ ਆਊਗੀ, ਗੈਂਗਸਟਰ ਨਹੀਂ ਲੱਭਦਾਗਾ। ਅੱਤਵਾਦ ਖਤਮ ਹੋਇਆ ਤੇ ਗੈਂਗਸਟਰ ਵੀ ਅਸੀਂ ਖਤਮ ਕਰਾਂਗੇ।
ਆਪਣੇ ਹੀ ਆ ਕਾਂਗਰਸੀ ਬੰਦੇ ਸਾਰੇ।
ਅਸੀਂ ਇਹਦੀ ਜ਼ਿੰਮੇਵਾਰੀ ਲੈਨੇ ਆ।
ਚਲੋ ਬ੍ਰਦਰ, ਸੁਣੋ ਸੁਣੋ
ਕੱਲ ਤੇ ਕੋਈ ਹੱਲ ਤੇ ਕੱਢਦੇ ਸਾਰੇ ਸਰਪੰਚ ਹੀ ਆ ਸਾਰੇ।
ਗੱਲ ਇਹ ਨਹੀਂ ਕਿ ਵੀ ਆਪਾਂ ਉਹਦੀ ਵਾਰੀ ਆ ਗਈ, ਉਹਦੀ ਵਾਰੀ ਆ ਗਈ, ਆਪਾਂ ਇਹ ਚੀਜ਼ ਨਹੀਂ ਦੇਖਣੀ, ਆਪਾਂ ਇਹ ਆਪਾਂ ਹੱਲ ਕੱਢੀਏ।
ਮੇਰੇ ਨਾ ਨਾ, ਹੈਲੋ, ਸੁਣੋ ਸੁਣੋ, ਹੈਲੋ ਓ ਯਾਰ, ਇੱਕ ਮਿੰਟ। ਤੁਸੀਂ ਤਾਂ ਸੁਣੋ ਭਾਈ, ਤੁਸੀਂ ਤਾਂ ਪੰਜਾਬ ਇਸ਼ੂਜ਼ ਦੀ ਗੱਲ ਕਰਨ ਲੱਗ ਪਏ। ਬਿਲਕੁਲ ਤੁਹਾਡਾ ਮੁੱਦਾ ਜਾਇਜ਼ ਹੈ। ਅੱਜ ਦਾ ਮੁੱਦਾ ਦੋ ਹੀ ਹੈ ਮਿੱਤਰਾ, ਧਿਆਨ ਨਾਲ ਸੁਣਨਾ। ਅੱਜ ਦਾ ਮੁੱਦਾ ਇਹ ਹੈ ਵੀ ਪੋਸਟਮਾਰਟਮ ਕਰਾਈਏ ਤੇ ਸਰਪੰਚ ਦਾ ਸੰਸਕਾਰ ਕਰਕੇ ਆਈਏ, ਗਾਂਹ ਕੁਝ ਬਣੇ ਨਾ ਬਣੇ। ਗੱਲ ਇੱਕ ਪੁਆਇੰਟ ਨੰਬਰ ਇੱਕ। ਦੂਜਾ ਸੋਲੂਸ਼ਨ ਹੈ ਕਿ ਆਪਾਂ ਰੌਲਾ ਰੱਪਾ ਪਾਈਏ ਤੇ ਪੰਜਾਬ ਸਰਕਾਰ ਵੀ ਇੱਕ ਦਿਨ ਪਾਈਏ, ਪੰਜ ਦਿਨ ਪਾਈਏ, ਵੀਹ ਦਿਨ ਪਾਈਏ, ਪਰਿਵਾਰ ਦੀ ਸਿਕਿਉਰਿਟੀ ਤੇ ਪਰਿਵਾਰ ਦੀਆਂ ਮੰਗਾਂ ਤੇ ਜਿਹੜਾ ਕੋਈ ਉਹਨੂੰ ਥੋੜਾ ਜਿਹਾ ਅਸਰ ਹੋਵੇ। ਤੀਜੀ ਗੱਲ ਇਹ ਹੈ ਵੀ ਡੇਢ ਸਾਲ ਉਹੀ ਹੈ ਜੇ ਸਰਕਾਰ, ਆਪਣੇ ਕੋਲ ਕੋਈ ਅਲਟਰਨੇਟਿਵ ਨਹੀਂਗਾ। ਇਹ ਆ ਵੀ ਬੰਦਾ ਮਾਰਿਆ ਜਾਇਆ ਕਰੂ, ਮੈਂ ਫੁੱਲ ਲੈ ਕੇ ਆ ਜਾ ਕਰੂੰਗਾ, ਝੰਡਾ ਪਾ ਦਿਆਂਗੇ ਤੇ ਸੰਸਕਾਰ ਕਰਕੇ ਆਵਾਂਗੇ, ਜੇ ਕੁਝ ਨਹੀਂ ਬੋਲਣਾ। ਦੋ ਹੀ ਹੱਲ ਹੈ। ਤੀਜੀ ਗੱਲ ਬਾਅਦ ਦੀ ਹੈ, ਇਹ ਤੁਸੀਂ ਵੇਖੋ ਕਿਹੜਾ ਕਰਨਾ। ਪਹਿਲਾਂ ਪਹਿਲਾਂ ਤੁਹਾਡੇ ਨਾਲ ਹੈ ਹੱਲ।
ਦੱਸੋ ਸਾਰੇ ਜਾਣੇ ਯਾਰ।
ਹੱਲ ਸਾਡੇ ਹੱਲ ਸਾਡੇ ਕੋਲ ਇੱਕ ਹੀ ਹੈ ਵੀ ਅੰਤਿਮ ਸੰਸਕਾਰ ਕਰੀਏ ਤੇ ਪੁਲਿਸ ਤੋਂ ਪੁਲਿਸ ਨੇ, ਹੈਲੋ, ਇੱਕ ਮਿੰਟ ਯਾਰ, ਪੁਲਿਸ ਸਾਨੂੰ ਹੁਣ ਇਹ ਕਹੇਗੀ ਵੀ ਅਸੀਂ ਬੰਦੇ ਫੜ ਲਾਂਗੇ ਦੋ ਦਿਨਾਂ 'ਚ ਜਾਂ ਚਾਰ ਦਿਨਾਂ 'ਚ, ਤੇ ਇਹਨੂੰ ਹੁਣੇ ਗਨਮੈਨ ਦੇ ਦੇਣਗੀ ਚਾਰ, ਸਮਝ ਗਏ? ਉਹ ਗਨਮੈਨ ਕਿੰਨਾ ਚਿਰ ਪੱਕੇ ਰਹਿੰਦੇ ਆ ਮੈਨੂੰ ਨਹੀਂ ਪਤਾ, ਭੋਗ ਤੱਕ ਰਹਿੰਦੇ ਆ ਕਿ ਤਿੰਨ ਮਹੀਨੇ ਬਾਅਦ ਚ ਤੱਕ ਰਹਿੰਦੇ ਆ। ਉਹਦੇ ਵਾਸਤੇ ਵੀ ਪੱਕੇ ਪੈਰੀ ਕੰਮ ਕਰਨਾ ਪਊਗਾ। ਜੇ ਤੁਹਾਡਾ ਗੱਲ ਹੋਊਗਾ ਤਾਂ ਉਤਲੇ ਆਰਡਰ ਆਉਣਗੇ ਡੀਜੀਪੀ ਦੇ, ਤਾਂ ਜੋ ਕੱਲ ਨੂੰ ਵਾਪਸ ਲੈਣਗੇ ਤਾਂ ਕੋਰਟ ਜਾ ਸਕਦਾ ਹੈ। ਇਹਨਾਂ ਦਾ ਇਹੀ ਕੰਮ ਹੈ। ਇਹਨਾਂ ਦਾ ਕੋਈ ਲਾਇਸੈਂਸ ਪੱਕਾ, ਉਹ ਕਹੀ ਜਾਂਦਾ ਮੇਰਾ ਫੁੱਫੜ ਮਰ ਗਿਆ ਕਿ ਮਾਸੜ ਮਰ ਗਿਆ, ਹਜੇ ਤਾਂ ਹੀ ਨਹੀਂ ਲਾਇਸੈਂਸ ਬਣਾਉਂਦੇ ਉਹਦਾ, ਮੈਂ ਸਿਫਾਰਸ਼ਾਂ ਕਰੀ ਜਾਂਦਾ। ਤੀਜੀ ਗੱਲ, ਬੰਦੇ ਫੜ ਕੇ ਲਿਆਉਣ ਸਾਰੇ ਇਮੀਡੀਏਟਲੀ, ਪਰਚਾ ਕੱਟਣ, ਉਹ ਕੱਟ ਹੀ ਦੇਣਾ ਹੈ। ਹੁਣ ਇਹ ਕੰਮ ਕਰਕੇ ਉਹਦਾ ਸਾਰਾ ਮੁਕੰਮਲ ਕਰਕੇ ਉਹਨੂੰ ਫਿੱਟ ਕਰਨ, ਇੱਕ ਤਾਂ ਇਹ ਹੱਲ ਹੈ। ਦੂਜਾ ਹੱਲ ਇਹ ਹੈ, ਐਸਐਸਪੀ ਸਾਹਿਬ ਆਉਣਗੇ, ਉਹ ਕਹਿਣਗੇ ਹਮ ਸਾਰਾ ਇੰਤਜ਼ਾਮ ਕਰ ਦਿਆ ਹੈ, ਇਹ ਹੋ ਜਾਊਗਾ ਤੇ ਤੁਸੀਂ ਸੰਸਕਾਰ ਕਰੋ ਬਸ।
ਜੋ ਮੁੰਡੇ ਨੂੰ
ਇਹ ਦੇਖ ਲਓ ਹੁਣ ਕਰਨਾ।
ਇਹ ਤੁਸੀਂ ਦੋ ਹੀ ਹੱਲ ਆ, ਹੁਣ ਤੀਜਾ ਉਸ ਤੋਂ ਬਾਅਦ ਰਾਤ ਗਈ ਬਾਤ ਗਈ।
ਭਾਜੀ ਹੁਣੇ ਫਿਰ ਇਹੋ ਆਹ ਬਾਤ ਗਈ।
ਇਹ ਤੁਸੀਂ
ਦੇਖੋ, ਇੰਨੇ ਬੰਦਿਆਂ ਚੋਂ ਸਿਰਫ ਚਾਰ ਜਣੇ ਤੁਰ ਪੈਣਗੇ, ਇੰਨੇ ਬੰਦੇ ਖੜੇ ਆ, ਕਿਸੇ ਨੇ ਨਹੀਂ ਜੇ ਤੁਰਨਾ। ਠੀਕ ਆ, ਦਸ ਮਿੰਟ ਲਈ ਇੱਥੇ ਆਪਾਂ ਧਰਨੇ ਦੀ ਗੱਲ ਕੀਤੀ ਆ, ਇਹ ਵੀ ਆਪਾਂ ਪਾਰਟੀ ਬਾਜੀ ਕਰਕੇ ਨਾਲ ਖੜੇ ਆ ਤੇ ਧਰਨਾ ਘੰਟਾ ਇੱਕ ਚੱਲ ਜੂਗਾ, ਇਸ ਤੋਂ ਬਾਅਦ ਕਿਸੇ ਨੇ ਨਹੀਂ ਜੇ ਖੜਨਾ। ਤੁਸੀਂ ਆਪਦੇ ਚਲੇ ਜਾਣਾ ਜੇ, ਇੱਥੇ ਸਾਡੇ ਵਰਗਿਆਂ ਨੇ ਆਪਦੇ ਚਲੇ ਜਾਣਾ। ਠੀਕ ਆ, ਕਿਸੇ ਨੇ ਕਿਸੇ ਨੂੰ ਨਹੀਂ ਜੇ ਪੁੱਛਣਾ ਤੇ ਇਕੱਠੇ ਹੋਣਾ ਜੇ ਸਿਰਫ ਭੋਗ ਤੇ।
ਜਿਹੜੀ ਜਿਹੜੀ ਦਾ
ਚੱਲ ਯਾਰ, ਤੈਨੂੰ ਕੀ ਪਤਾ ਘੰਟਾ ਚੱਲ ਜੂਗਾ ਧਰਨਾ।
ਹੋਰ ਭਾਜੀ ਕਿੰਨਾ ਕਿੰਨਾ ਟਾਈਮ ਚੱਲਦਾ ਦੱਸੋ ਮੈਨੂੰ।
ਕਮਾਲ ਕਰੀ ਜਾਂਦਾ ਯਾਰ ਤੂੰ। ਤੂੰ ਕੀ ਚਾਹੁੰਦਾ?
ਨਹੀਂ ਨਹੀਂ, ਆ ਗਏ ਜੀ ਭਾਜੀ ਧਰਨਾ।
ਪਤਾ ਧਰਨਾ ਚੱਲ ਜੇ।
ਤੇ ਚਲਾਓ ਫਿਰ, ਚਲਾਓ। ਮੇਨ ਬੰਦਾ ਮਰਿਆ ਪੱਟੀਆਂ, ਮੇਨ ਬੰਦਾ ਮਰਿਆ, ਤੁਸੀਂ ਖੜੋ ਯਾਰ, ਕਿਉਂ ਨਹੀਂ ਖੜਦੇ?
ਅਸੀਂ ਰਾਤ ਦੇ ਆਏ ਆ, ਤੂੰ ਦੱਸ। ਅਸੀਂ ਰਾਤ ਦੇ ਆਏ। ਲੈ ਤੁਸੀਂ ਨਾਲ ਆਏ ਜੇ, ਮੈਂ ਕੱਲਾ ਜੀਰੇ ਵਾਲਾ ਹੀ ਧਰਨਾ ਲਾਉਂਗਾ। ਦੱਸੋ, ਸਾਡਾ ਬਲਾਕ ਪ੍ਰਧਾਨ ਮਰਿਆ ਯਾਰ, ਮੈਂ ਕੱਲਾ ਹੀ
ਭਾਜੀ
ਲਾਉਣਾ ਚਾਹੀਦਾ ਜੀ ਧਰਨਾ ਲਾਓ ਯਾਰ, ਧਿਆਨ ਨਾਲ ਆਪਾਂ ਤਾਂ ਕੁਐਸਚਨ ਕਰਨ ਦਾ ਕੰਮ ਕਰਨਾ ਕਰੋ, ਆਪਾਂ ਤਾਂ ਕੁਐਸਚਨ ਕਰਨ ਦੇ ਉਹਨਾਂ ਨੂੰ ਕੰਮ
ਭਾਜੀ ਉਹਨੇ ਜਦੋਂ ਕਹਿਣਦੇ ਆ ਵੀ ਨਾਲ
ਯਾਰ ਵਧੀਆ ਗੱਲ ਕਰਕੇ ਆਪਾਂ ਆਪਣੇ ਆਪ ਤੇ ਆਏ ਆ, ਆਪਾਂ ਤਾਂ ਕੁਐਸਚਨ ਕਰਨ ਦਾ
ਆਪਾਂ ਤੁਹਾਡੇ ਨਾਲ ਗੱਲ ਕਰਨੀ ਇਕੱਲੇ ਨੇ, ਮੈਂ ਜਾ ਕੇ ਵੱਖਰੇ ਕੰਧਾਂ ਨਾਲ ਥੋੜਾ ਗੱਲ ਕਰਨੀ ਆ। ਇੱਥੇ ਜੇ ਆਏ ਆ ਤੇ ਆਪਾਂ ਗੱਲ ਕਰਨੇ ਆ।
ਯਾਰ ਬਾਈ ਤੂੰ ਦੱਸ ਕੀ ਕਰਨਾ?
ਮਨਜੀਤ ਦੱਸ ਯਾਰ, ਆਂਦਾ ਡਰਿਆ।
ਮਨਜੀਤ ਤੂੰ ਦੱਸ।
ਮਨਜੀਤ ਮਿੰਟ ਬਈ, ਉਹਦੇ ਘਰੇ ਕੋਈ ਵਿਆਹ ਨਹੀਂਗਾ ਆਪਾਂ ਐ।
ਮਨਜੀਤ ਨੂੰ ਦੱਸੋ।
ਮਨਜੀਤ ਜੀ, ਤੁਸੀਂ ਦੱਸ ਦਿਓ ਜੋ ਕਰਨਾ।
ਬਹੁਤ ਮੜੀ ਹੋਈ ਆ ਜਿਹੜੀ ਪਾਰਟੀ ਦੇ ਬੰਦੇ ਸਾਡੇ ਨਾਲ ਖੜੋਤੇ, ਸਾਨੂੰ ਨਿਆਂ ਚਾਹੀਦਾ। ਪੁਲਿਸ ਦੇ ਪ੍ਰੈਸ਼ਰ ਪਾ ਗਿਆ ਤਾਂ ਨਿਆਂ ਅਸੀਂ ਤੁਹਾਡੇ ਨਾਲ ਆ ਜੀ।
ਕਪਲ ਮਾਈਕ ਬੰਦ ਆ।
ਜਿੱਥੇ ਮਰਜ਼ੀ ਖਿਲਾਰ ਲਓ ਜੀ। ਸਾਡਾ ਜਾਣ ਵਾਲਾ ਚਲਾ ਗਿਆ, ਦਸ ਦਿਨ ਵੀ ਪਿਆ ਰਹੂਗਾ ਜੀ, ਉਹਨੇ ਜੂੰਦੇ ਨਹੀਂ ਹੋਣਾ ਜੀ। ਪਰ ਸਾਨੂੰ ਚਾਹੀਦਾ ਨਿਆਂ, ਸਾਨੂੰ ਜਿੰਨੇ ਦਿਨ ਮਰਜ਼ੀ ਪਾ ਲਓ, ਅਸੀਂ ਉਹਨਾਂ ਚਿਰ ਸੰਸਕਾਰ ਸਰ, ਸਾਡਾ- ਸਾਡੇ
ਆਪ ਤੁਸੀਂ ਫੈਸਲਾ ਲਓ ਯਾਰ। ਉਹ ਫੈਸਲਾ ਲੈਣਾ ਤੁਹਾਡਾ ਹੈ, ਸਾਡਾ ਕੋਈ ਫੈਸਲਾ ਨਹੀਂ।
ਮਨਜੀਤ ਤੇ ਛੱਡੋ।
ਮਨਜੀਤ ਤੂੰ ਦੱਸ।
ਆਪਨ
ਭਾਜੀ ਪਿੱਛੇ ਕਰੋ।
ਨਹੀਂ, ਇਹ ਵੀ ਇਕੱਠੇ ਇਕੱਠੇ ਦੋਵੇਂ ਭਰਾ।
ਬਾਕੀ ਇਹ ਸਾਨੂੰ ਕੋਈ ਨਿਆਂ ਨਹੀਂ ਮਿਲਦਾ, ਅਸੀਂ ਸੰਸਕਾਰ ਨਹੀਂ ਕਰਾਂਗੇ। ਅਸੀਂ ਆਪਦੇ ਪ੍ਰਧਾਨ ਸਾਹਿਬ ਦੇ ਨਾਲ ਇਹਨਾਂ ਸਾਨੂੰ ਜੋ ਸਾਡੇ ਲਈ ਕਰਨਾ ਸਾਨੂੰ ਪਰ ਹੋਰ ਨਹੀਂ ਦੇਣਾ। ਸਰਦਾਰ ਜੀ, ਸਮੁੱਚਾ ਪਰਿਵਾਰ ਤੁਹਾਡੇ ਨਾਲ ਹੈ ਜੀ। ਅਸੀਂ ਲੈਣਾ ਨਿਆਂ ਜੀ, ਸਾਨੂੰ ਨਿਆਂ ਦਿਵਾਓ, ਸਾਡੇ ਤੋਂ ਜੋ ਕਰਾਉਣਾ ਹੀ ਕਰਨ ਨੂੰ ਤਿਆਰ ਹਾਂ। ਸਾਡਾ ਜਾਣ ਵਾਲਾ ਚਲਾ ਗਿਆ, ਉਹ ਦਸ ਦਿਨ ਵੀ ਉਹੋ ਜਿਹਾ ਪਿਆ, ਪੰਜ ਦਿਨ ਵੀ ਉਹੋ ਜਿਹਾ, ਅੱਜ ਵੀ ਉਹੋ ਜਿਹਾ, ਉਹਨੇ ਉੱਠਣਾ ਨਹੀਂ। ਅਸੀਂ ਆਪਦੇ ਭਰਾ ਦਾ ਵੀ ਵੇਖਣਾ ਜੀ। ਸਾਹਿਬ, ਅਸੀਂ ਤੁਹਾਡੇ ਨਾਲ ਆ, ਸਾਨੂੰ ਨਿਆਂ ਦਿਵਾਓ।
ਪ੍ਰਧਾਨ ਜੀ, ਇਹਨਾਂ ਦੇ ਲਾਇਸੈਂਸ
ਹਾਂਜੀ ਦੱਸੋ, ਦੱਸੋ, ਤੁਸੀਂ ਗੱਲ ਕਰੋ ਨਾ, ਤੁਹਾਨੂੰ ਪੁੱਛਣ।
ਰਾਜਾ ਵੜਿੰਗ ਸਾਹਿਬ, ਪਹਿਲੇ ਤਾਂ ਮੇਰੀ ਛੋਟੀ ਜਿਹੀ ਬੇਨਤੀ ਹੈ ਵੀ ਇੱਥੇ ਦੂਜੇ ਮੁਲਾਜ਼ਮ ਪਹੁੰਚੇ ਆ, ਐਸਐਸਪੀ ਸਾਹਿਬ ਕੋਲੋਂ ਟਾਈਮ ਨਹੀਂ ਹੈਗਾ ਆਉਣ ਦਾ?
ਐਸਐਸਪੀ ਸਾਹਿਬ ਬੈਠੇ ਜੀ, ਖੜੇ ਖੜੇ ਜੀ, ਖੜੇ।
ਹੁਣ ਆਏ ਨੇ ਨਾ? ਰਾਤੀ ਆਪਾਂ ਅਮ, ਜੀਰਾ ਸਾਹਿਬ ਰਾਤ ਗਿਆਰਾਂ ਵਜੇ ਇੱਥੋਂ ਗਏ ਆ, ਰਾਤੀ ਵੀ ਨਹੀਂ ਆਏ।
ਨਹੀਂ ਆਏ, ਰਾਤੀ ਮਿਲ ਕੇ ਗਏ, ਮਿਲ ਕੇ ਗਏ ਜੀ। ਉਹ ਪਿੰਡੋਂ ਵੀ ਗਲਤ ਗੱਲ ਨਹੀਂ ਕਰਨੀ, ਪਿੰਡੋਂ ਵੀ ਹੋ ਕੇ ਗਏ, ਮਿਲ ਕੇ ਵੀ ਗਏ।
ਬਾਅਦ ਚ ਆਏ।
ਮੈਂ ਗਲਤ ਗੱਲ ਆ ਗਏ ਸਰ। ਨਾ ਨਾ ਜੀ, ਗਲਤ ਗੱਲ ਨਹੀਂ ਕਰਨੀ।
ਟੈਲੀਫੋਨ ਤੇ ਮੇਰੀ ਨਾਲ ਗੱਲ
ਨਹੀਂ ਨਹੀਂ, ਆ ਗਏ ਸੀ, ਮੌਕਾ ਵੇਖਣ ਗਏ ਸੀ ਜਦੋਂ ਅਸੀਂ
ਨਹੀਂ ਆ ਗਏ।
ਆ ਗਏ।
ਠੀਕ ਹੈ।
ਚਲੋ ਗੱਲ ਇਹ ਹੈ ਮਿੱਤਰੋ, ਹੈਲੋ,
ਬਿੱਟੂ ਫੋਟੋਗ੍ਰਾਫਰ ਦੀ ਵੀਡੀਓਗ੍ਰਾਫੀ ਕਰਨੀ ਕਰ ਕਰ ਬਾਹਰ
ਗੱਲ ਪ੍ਰਧਾਨ ਇੱਕ ਮਿੰਟ, ਇੱਕ ਮਿੰਟ,
ਉਹ ਜ਼ਰੂਰੀ ਆ।
ਗੱਲ ਇਹ ਹੈ ਕਿ ਅੱਜ ਅਸੀਂ ਸਾਰੇ ਸਰਪੰਚ ਸਾਹਿਬ ਦੇ ਪਰਿਵਾਰ ਨਾਲ ਖੜੇ ਆ ਔਰ ਪ੍ਰਧਾਨ ਜੀ ਮੈਂ ਇੱਕ ਬੇਨਤੀ ਕਰਦਾ ਕਿ ਕੇਸ ਰਜਿਸਟਰ ਹੋ ਜੇ, ਪੋਸਟਮਾਰਟਮ ਹੋ ਜੇ, ਉਸ ਤੋਂ ਬਾਅਦ ਇਹ ਡੈੱਡ ਬੋਡੀ ਸਿੱਧੀ ਐਸਐਸਪੀ ਦੇ ਦਫ਼ਤਰ ਅੱਗੇ ਲੈ ਕੇ ਚੱਲੀਏ ਤੇ ਇਹਦੀ ਜ਼ਿੰਮੇਵਾਰੀ ਮੈਂ ਲੈਣਾ। ਮੈਂ ਮੈਂ ਜੀਰੇ ਤੋਂ ਅਸੀਂ ਸਾਰੇ ਜਣੇ ਇਸ ਪਰਿਵਾਰ ਦੇ ਨਾਲ ਖੜਾਂਗੇ ਤੇ ਪੱਟੀ ਵਾਲਿਓ ਤੁਹਾਡਾ ਤਾਂ ਆਪਦਾ ਸੀ ਸਾਰਾ ਕੋਈ ਯਾਰ।
ਅਸੀਂ ਵੀ ਖੜਾਂਗੇ ਜੀ, ਸਾਰੇ ਖੜਨਗੇ, ਸਾਰੇ ਖੜਨਗੇ, ਪੱਟੀ ਵਾਲੇ ਸਾਰੇ ਖੜਨਗੇ।
ਚਲੋ ਗੱਲ ਇਹ ਹੈ, ਜੋ ਗੱਲ ਇਹ ਹੈ, ਪੰਜ ਸੱਤ ਬੰਦੇ ਬੈਠ ਕੇ, ਜਿਹੜੇ ਪੱਟੀ ਦੇ ਸਿਆਣੇ ਬੰਦੇ ਆ, ਉਹ ਬੈਠ ਕੇ ਆਪਾਂ ਜਿਹੜੀਆਂ ਕੋਈ ਕੰਡੀਸ਼ਨ ਹੋਣਗੀਆਂ ਜਾਂ ਆਪਣੀਆਂ ਸ਼ਰਤਾਂ ਹੋਣਗੀਆਂ, ਉਹ ਜਦੋਂ ਪੁਲਿਸ ਆਪਣੇ ਨਾਲ ਗੱਲ ਕਰੇਗੀ ਉਹਦੇ ਤੇ ਫਿਰ ਆਪਾਂ ਚਰਚਾ ਕਰਾਂਗੇ। ਇੱਕ ਤਾਂ ਬੰਦੇ ਫੜਨ ਸਭ ਤੋਂ ਪਹਿਲਾਂ,
ਸਹੀ ਗੱਲ,
ਇਮੀਡੀਏਟਲੀ ਬੰਦੇ ਫੜ ਲੈਣ ਤੇ ਆਪਾਂ ਬੰਦੇ ਫੜ ਲੈਣ ਤੇ ਆਪਣੀਆਂ ਜਿਹੜੀਆਂ ਚਾਰ ਸ਼ਰਤਾਂ ਇਹ ਕਹੂਗਾ ਪਰਿਵਾਰ ਉਹ ਮੰਨ ਲੈਣ ਤਾਂ ਫਿਰ ਆਪਾਂ ਆਪਦਾ ਸੰਸਕਾਰ ਕਰਦੇ ਹਾਂ। ਠੀਕ ਹੈ?
ਠੀਕ ਹੈ
ਪਹਿਲਾਂ ਇਹਨੂੰ ਸੁਰੱਖਿਆ, ਪਰਿਵਾਰ ਨੂੰ ਸੁਰੱਖਿਆ, ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਫੜ ਲੈਣ ਇਮੀਡੀਏਟਲੀ,
ਗੋਲੀ ਮਾਰ ਗੋਲੀ ਮਾਰ ਦੇਣਾ,
ਨਕਲੀ ਬੰਦਾ ਨਾ ਫੜ ਲੈਣ, ਅਸਲੀ ਬੰਦੇ ਫੜ ਲੈਣ ਤੇ ਸਾਰੀ ਸਾਡੀ ਕਾਰਵਾਈ ਕਰ ਦੇਣ।
ਫੇਰ ਹੋਊਗੀ
ਫੇਰ ਉਹ ਜਿਹੜੀ ਪੰਜ ਮੈਂਬਰੀ ਆਪਾਂ ਇੱਥੇ ਹਲਕੇ ਦੀ ਕਮੇਟੀ ਬਣਾਵਾਂਗੇ ਉਹ ਪੁਲਿਸ ਨਾਲ ਬੈਠ ਜਾਏਗੀ। ਉਹਨਾਂ ਚ ਕਰੇ ਫੈਸਲਾ ਹੈ ਕਿ ਪੋਸਟਮਾਰਟਮ ਕਰਾ ਕੇ ਆਪਾਂ ਐਸਐਸਪੀ ਦੇ ਦਫ਼ਤਰ ਇਹ ਧਰਨਾ ਦਿਆਂਗੇ। ਮੈਂ ਨਾਲ ਚੱਲੂੰਗਾ।
ਠੀਕ ਹੈ ਜੀ।
ਹੋ ਸਕਦਾ ਹੈ ਰਾਤ ਬਰਾਤੇ ਇੱਕ ਦੋ ਘੰਟੇ ਮੈਨੂੰ ਅੱਜ ਛੇ ਵਜੇ ਇੱਕ ਮੇਰੀ ਮੀਟਿੰਗ ਹੈ ਅੰਮ੍ਰਿਤਸਰ ਸ਼ਿਵਰਾਜ ਚੌਂਕ, ਉਹਨਾਂ ਚਿਰ ਧਰਨੇ ਤੇ ਹੈ ਤੇ ਘੰਟਾ ਦੋ ਘੰਟੇ ਮੀਟਿੰਗ ਅਟੈਂਡ ਕਰਕੇ ਮੈਂ ਰਾਤ ਨੂੰ ਸਾਰੀ ਰਾਤ ਧਰਨੇ ਤੇ ਮੈਂ ਰਹੂੰਗਾ।
ਪ੍ਰਧਾਨ ਜੀ ਰਵਾਂਗੇ, ਸਾਰੇ ਰਵਾਂਗੇ,
ਮੈਂ ਰਹੂੰਗਾ ਜਿੰਨਾ ਚਿਰ ਮੈਂ ਰਹੂੰਗਾ, ਆਪ ਰਹੂੰਗਾ, ਕਿਤੇ ਨਹੀਂ ਹਿਲਦਾ। ਜਿੰਨਾ ਚਿਰ ਪੂਰੀਆਂ ਸਾਡੀਆਂ ਜਿਹੜੀਆਂ ਮੰਗਾਂ ਉਹ ਤੇ ਪਲੱਸ ਜਿਨ੍ਹਾਂ ਨੇ ਕੁਝ ਕੀਤਾ ਉਹਨਾਂ ਨੂੰ ਸਜ਼ਾ ਨਹੀਂ ਮਿਲ ਸਕਦੀ, ਉਹਨਾਂ ਚਿਰ ਲੜਾਈ ਲੜਾਂ। ਠੀਕ ਹੈ?
ਬਿਲਕੁਲ ਸਹੀ ਗੱਲ ਹੈ।
ਫੇਰ ਆਪਾਂ ਫੈਸਲਾ ਲਵਾਂਗੇ ਸਾਂਝੇ ਬੰਦੇ ਕੀ ਕਰਨਾ। ਇਹ ਦੂਜਾ ਤਰੀਕਾ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ, ਤੁਹਾਡੇ ਕੋਲੇ ਟਾਈਮ ਹੈ ਨਹੀਂ, ਟਾਈਮ ਮੇਰੇ ਕੋਲੇ ਵੀ ਹੈ ਨਹੀਂ। ਮੈਂ ਕੋਈ ਧਰਨਾ ਲਾਉਂਦਾ ਉਹ ਨਹੀਂ ਹੈ। ਮੈਂ ਆਪਣੇ ਬਲਾਕ ਪ੍ਰਧਾਨ ਵਾਸਤੇ ਆਇਆ। ਪਹਿਲਾਂ ਚਾਰ ਬੰਦੇ ਮਰੇ, ਮੈਂ ਧਰਨਾ ਨਹੀਂ ਲਾਇਆ। ਹਾਂ, ਰੌਲਾ ਪਾਈਦਾ, ਇਹ ਮੇਰਾ ਪਰਿਵਾਰਕ ਮੈਂਬਰ ਹੈ। ਤੇ ਜੇ ਐ ਬਲਾਕ ਪ੍ਰਧਾਨ ਹੀ ਰੋਜ਼ ਮਾਰਨ ਲੱਗ ਪਏ ਜਾਂ ਸਾਡੇ ਬੰਦੇ ਹੀ ਮਰਨ ਲੱਗ ਪਏ, ਫਿਰ ਕੰਮ ਕਿਵੇਂ ਚੱਲੂਗਾ?
ਹੁਣ ਤਾਂ ਪ੍ਰਧਾਨ ਜੀ
ਸੋ ਦੂਜਾ ਕੰਮ ਇਹ ਆ ਵੀ ਚੱਕੀਏ ਡੈੱਡ ਬੋਡੀ ਤੇ ਦੁਪਹਿਰੇ ਸ਼ਾਮ ਨੂੰ ਚਾਰ ਵਜੇ ਸੰਸਕਾਰ ਕਰੀਏ, ਸੌਖਾ ਕੰਮ।
ਜੇ ਰਾਤ ਧਰਨਾ ਲੱਗਿਆ, ਸਾਰੀ ਰਾਤ ਸਾਰੀ ਰਾਤ ਤੁਹਾਡੇ ਨਾਲ ਬੈਠੂ, ਅਗਲੇ ਦਿਨ ਵੀ ਬੈਠੂ, ਤੁਹਾਡੇ ਨਾਲ ਵਾਅਦਾ ਆ, ਘੰਟਾ ਡੇਢ ਘੰਟਾ, ਬਾਕੀ ਫੇਰ ਪਰਿਵਾਰ ਦਾ ਫੈਸਲਾ, ਮੇਰਾ ਫੈਸਲਾ ਨਹੀਂ ਫੈਸਲਾ।
ਜੋ ਬੋਲਤਾ ਇਹਨਾਂ ਕੋਲ ਕੀ ਕਰਨੀ ਯਾਰ, ਦਸ ਮਿੰਟ ਦੀ ਬਾਈਟ ਬੋਲਦਾ ਯਾਰ।
ਭਰਾ ਹੈ, ਜੋ ਆਖੇਗਾ।
ਉਹ ਜੋ ਉਹਨਾਂ ਨੇ ਕਿਹਾ
ਪ੍ਰਧਾਨ ਜੀ, ਗੱਲ ਇੱਥੋਂ ਤੱਕ ਨਹੀਂ ਨਾ ਰਹਿਣੀ।
ਪ੍ਰਧਾਨ
ਇਹ
ਲੱਗਦਾ ਫੋਟੋ ਕਰ ਲਓ, ਫੋਟੋ ਕਰ ਲਓ।
ਵੇਖੋ ਸਾਡਾ
ਪ੍ਰਧਾਨ ਜੀ, ਇਸ ਕਤਲ ਦੇ ਡਰ ਤੋਂ ਹੋਰ ਉਹਨਾਂ ਨੇ ਪੈਸੇ ਇਕੱਠੇ ਕਰ ਲੈਣੇ ਲੋਕਾਂ ਤੋਂ ਲਾਗੋ ਲਾਗੋ।
ਪ੍ਰਧਾਨ ਮਾੜੇ ਪਿੱਛੇ ਬਲਾਕ ਪ੍ਰਧਾਨ ਅਹ, ਪੱਟੀ ਸਾਹਿਬ, ਅਹ, ਜੀਰਾ ਜੀ, ਤੁਸੀਂ ਇੰਤਜ਼ਾਮ ਕਰੋ ਉੱਥੇ ਅਭੀ ਅਹ, ਦਰੀ ਦੁਰੀ ਦਾ ਠੀਕ ਹੈ ਤੇ ਬੰਦਿਆਂ ਦਾ, ਸਾਰੇ ਜਾਣੇ ਪੋਸਟਮਾਰਟਮ ਦੀ ਅੰਦਰ ਰਿਪੋਰਟ ਕਰ ਲਈਏ ਤੇ ਫਿਰ ਆਪਾਂ ਉੱਥੇ ਆਪਦਾ ਕੰਮ। ਠੀਕ ਹੈ, ਡੈੱਡ ਬੋਡੀ ਬਾਅਦ ਚ ਲਿਆਵਾਂਗੇ, ਪਹਿਲਾਂ ਉੱਥੇ ਆਪਾਂ ਆਪ ਤਾਂ ਚੱਲੀਏ, ਆਪਣਾ ਤਾਂ ਇੱਥੇ ਕੋਈ ਕੰਮ ਨਹੀਂ ਹੈ, ਆਪਣਾ ਪੋਸਟਮਾਰਟਮ ਕਰਾਉਣਾ ਹੈ। ਠੀਕ ਹੈ, ਪੁਲਿਸ ਦੀ ਗੱਲ ਸੁਣ ਲੈਂਦੇ। ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ। ਬੋਲੋ ਬੋਲੋ, ਠੀਕ ਹੈ, ਅੱਜ ਨਾਲ ਬੋਲੋ ਯਾਰ।
ਬਿਲਕੁਲ ਪ੍ਰਧਾਨ ਜੀ, ਤੁਹਾਡੇ ਨਾਲ ਹੋਣਾ ਚਾਹੀਦਾ ਜਿਸ ਤਰ੍ਹਾਂ ਮਰਜ਼ੀ ਹੋ ਜੇ।
ਹਾਂਜੀ, ਦੋ ਵੱਜ ਗਏ, ਆਪਾਂ ਠੀਕ ਤਿੰਨ ਵਜੇ ਐਸਐਸਪੀ ਦੇ ਬਾਹਰ ਧਰਨੇ ਤੇ ਬੈਠਾਂਗੇ। ਠੀਕ ਹੈ ਜੀ, ਠੀਕ ਹੈ। ਲਾਓ ਉਸਨੇ
ਲਓ ਆਪੋ ਆਪਣੇ ਸੁਣਾ ਚਲਾ ਦਈਏ, ਉਹੀ ਚਲਾ ਦਈਏ, ਡਨ ਕਰ ਦਈਏ।
ਹਾਂ ਭਾਈ, ਚਲਾ ਲਓ ਬਾਈ ਦਾ ਕੀ ਹੈ।
ਠੀਕ ਹੈ ਜੀ, ਚਲੋ ਬਾਈ।